ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਤੇ ਅੱਜ ਸਾਨੂੰ ਅ, ਬਹੁਤ ਖੁਸ਼ੀ ਹੈ ਕਿ ਸਾਡੇ ਵਿੱਚ ਪ੍ਰਵੀਨ ਬਾਂਸਲ ਜੀ ਨੇ, ਅ, ਜਿਨ੍ਹਾਂ ਦੀ ਆਪਣਾ ਇੰਸਟੀਚਿਊਟ ਹੈ ਅਭਿਮਨਿਊ ਆਈਏਐਸ, ਉੱਨੀ ਸੌ ਨੜਿੰਨਵੇਂ ਦੇ ਵਿੱਚ ਇਹ ਖੁੱਲਿਆ ਸੀ ਤੇ ਜਿਹੜਾ ਲਗਭਗ ਹੁਣ ਤੱਕ ਅ, ਪੱਚੀ ਸੌ ਤੋਂ ਪਲੱਸ ਜਿਹੜੇ ਹੈ ਉਹ ਅਫਸਰ ਜਿਹੜੇ ਆ ਉਹ ਬਣਾ ਚੁੱਕਾ ਹੈ। ਹੁਣ ਤੱਕ ਇਹਨਾਂ ਨੇ ਪੱਚੀ ਸੌ ਤੋਂ ਪਲੱਸ ਜਿਹੜੇ ਆਫੀਸਰ ਉਹ ਬਣਾ ਚੁੱਕੇ ਨੇ, ਚਾਹੇ ਉਹ ਅ, ਬੱਚਿਆਂ ਨੇ ਆਈਪੀਐਸ ਕੀਤਾ ਹੋਵੇ, ਚਾਹੇ ਆਈਏਐਸ ਤੇ ਚਾਹੇ ਪੀਸੀਐਸ ਕਲੀਅਰ ਕਰਕੇ ਉਹ ਚੱਲੇ ਹੋਣ। ਅ, ਅੱਜ ਇਹਨਾਂ ਨਾਲ ਮੈਂ ਪਿੱਛੇ ਜੇ ਮੁਲਾਕਾਤ ਕੀਤੀ ਤੇ ਮੈਂ ਕਿਹਾ ਵੀ ਅਸੀਂ ਬਾਰਡਰ ਬੈਲਟ ਤੇ ਆਉਨੇ ਆ ਤੇ ਸਾਡੀ ਥੋੜੇ ਕੁਝ ਜਿਹੜੀ ਹੈ ਉਹ ਕੁਝ ਬੱਚਿਆਂ ਦੀ ਆਰਥਿਕ ਸਥਿਤੀ ਜਿਹੜੀ ਉਹ ਠੀਕ ਨਹੀਂ ਹੈਗੀ ਤੇ ਉਹਦੇ ਵਿੱਚ ਆਪਾਂ ਤੁਸੀਂ ਸਾਡਾ ਕੀ ਯੋਗਦਾਨ ਕਰ ਸਕਦੇ ਹੋ ਕਿ ਸਾਡੇ ਬੱਚੇ ਜਿਹੜੇ ਆ ਉਹ ਪੀਸੀਐਸ ਕਰਕੇ ਤੇ ਕੋਈ ਐਸਡੀਐਮ ਬਣੇ, ਕੋਈ ਡੀਐਸਪੀ ਬਣੇ, ਕੋਈ ਤਹਿਸੀਲਦਾਰ ਬਣੇ, ਕੋਈ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇੰਸਪੈਕਟਰ ਬਣੇ, ਅਹ ਚਾਹੇ ਕੋਈ ਬੀਡੀਪੀਓ ਬਣੇ, ਐਵੇਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਜੌਬਸ ਹੈ ਜਿਹੜੀਆਂ ਪੀਸੀਐਸ ਕਰਕੇ ਕਰ ਸਕਦੇ ਆ। ਤੇ ਪੀਸੀਐਸ ਦਾ ਇੱਕ ਬੜਾ ਵੱਡਾ ਹਊਆ ਸਾਡੇ ਇਲਾਕੇ 'ਚ ਬਣਾਇਆ ਗਿਆ ਜਾਂ ਸਾਡੇ ਮਤਲਬ ਓਨੀ ਨੌਲੇਜ ਨਹੀਂ ਹੈਗੀ ਕਿ ਬਹੁਤ ਵੱਡਾ ਕੋਰਸ ਹੁੰਦਾ, ਸ਼ਾਇਦ ਕਿਤੇ ਪਤਾ ਨਹੀਂ ਕਿੰਨਾ ਕੁ ਔਖਾ ਹੁੰਦਾ, ਪਤਾ ਨਹੀਂ ਕਿੰਨਾ ਲੰਮਾ ਕੋਰਸ ਹੋਊਗਾ, ਕਿੰਨਾ ਖਰਚਾ ਹੋਊਗਾ। ਸੋ ਉਹਦੀ ਜਾਗ ਲਾਉਣ ਦੇ ਲਈ ਅਸੀਂ ਇਹ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਇਹਨਾਂ ਨਾਲ ਮੈਂ ਮੁਲਾਕਾਤ ਕੀਤੀ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਿਲਕੁਲ ਖਿੜੇ ਮੱਥੇ ਇਹਨਾਂ ਨੇ ਸਵਾਗਤ ਕੀਤਾ ਕਿ ਅਸੀਂ ਤੁਹਾਡੇ ਇਲਾਕੇ ਲਈ, ਤੁਹਾਡੇ ਜ਼ਿਲ੍ਹੇ ਦੇ ਲਈ ਇਹ ਉਪਰਾਲਾ ਕਰਾਂਗੇ ਕਿ ਅਸੀਂ ਪੀਸੀਐਸ ਦੀ ਜਿੰਨੀ ਵੀ ਆਨਲਾਈਨ ਤਿਆਰੀ ਜਿਹੜੀ ਹੈ ਕਰਾਉਂਦੇ ਆ, ਜਿਵੇਂ ਉੱਥੇ ਪ੍ਰੋਗਰਾਮ ਚੱਲਣਗੇ ਉਹ ਸਾਰੇ ਆਨਲਾਈਨ ਇੱਥੇ ਚੱਲਣਗੇ ਤੇ ਜਿਹੜੇ ਵੀ ਇਨਕਮ ਦੇ ਹਿਸਾਬ ਨਾਲ ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਆ, ਤਿੰਨ ਲੱਖ ਤੋਂ ਥੱਲੇ ਜਿਨ੍ਹਾਂ ਦੀ ਇਨਕਮ ਹੈ, ਉਹ ਸਾਰੇ ਬੱਚਿਆਂ ਨੂੰ ਅਸੀਂ ਇਹ ਜਿਹੜਾ ਲਿੰਕ ਆ ਉਹ ਫ੍ਰੀ ਦੇਵਾਂਗੇ ਤੇ ਉਹ ਬੱਚੇ ਬਣ ਸਕਦੇ ਨੇ। ਇਸ ਤੋਂ ਇਲਾਵਾ ਜੇ ਬਾਈ ਚਾਂਸ ਕਿਸੇ ਵੇਲੇ ਸੌ ਮਜਬੂਰੀਆਂ ਨੇ ਕਿਸੇ ਹੋਰ ਇਨਸਾਨ ਦੀਆਂ ਵੀ, ਕੋਈ ਇੱਕ ਦੋ ਬੰਦਾ ਹੋਰ ਹੈਗਾ ਹੈ, ਭਾਵੇਂ ਉਹ ਇਨਕਮ ਇਹਦੇ ਵਿੱਚ ਕਮਜ਼ੋਰ ਨਹੀਂ ਹੈਗਾ, ਬਟ ਕੋਈ ਰੇਅਰ ਚਾਂਸ ਇਦਾਂ ਦਾ, ਤਾਂ ਉਹਨੂੰ ਵੀ ਮੌਕਾ ਜਿਹੜਾ ਉਹ ਦਿੱਤਾ ਅਹ, ਅਹ, ਜਾਊਗਾ ਇਹਦੇ ਵਿੱਚ। ਤੇ ਇਹਨਾਂ ਨੇ ਅਹ, ਬੜਾ ਵੱਡਾ ਉਪਰਾਲਾ ਕੀਤਾ ਹੈ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਤੁਸੀਂ ਵੀ ਸਾਰੇ ਆਏ, ਉਹਦੇ ਲਈ ਤੁਹਾਡਾ ਸਾਰਾ ਜਿਹੜਾ ਧੰਨਵਾਦ ਕਰਦਾ ਹਾਂ। ਤੇ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਸਾਂ ਕਿ ਅਹ, ਬਦਲਾਅ ਗਲੀਆਂ ਨਾਲੀਆਂ ਤੱਕ ਹੀ ਰਹਿੰਦਾ ਹੈ, ਛੱਪੜਾਂ ਤੱਕ ਰਹਿੰਦਾ ਹੈ, ਅੱਜ ਇਹ ਵੱਡੀ ਤਸਵੀਰ ਹੈ। ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੀ ਨਹੀਂ ਮੈਨੂੰ ਲੱਗਦਾ ਅਜੇ ਤੱਕ ਇਦਾਂ ਹੋਇਆ ਹੋਊਗਾ ਕਿ ਕਿਸੇ ਇੰਸਟੀਚਿਊਟ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਫ੍ਰੀ ਜਿਹੜਾ ਵਾ ਉਹ ਅ, ਤਿਆਰੀ ਤੁਹਾਡੇ ਬੱਚਿਆਂ ਨੂੰ ਪੀਸੀਐਸ ਦੀ ਜਿਹੜੀ ਉਹ ਅ, ਕਰਾਵਾਂਗੇ ਤੇ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ ਜਾਂ ਕਿਸੇ ਐਮਐਲਏ ਨੇ ਇਦਾਂ ਜਿਹੜਾ ਉਹ ਕੀਤਾ ਹੋਵੇ। ਸੋ ਤੁਸੀਂ ਵੀ ਸਾਨੂੰ ਸਾਰੇ ਅਸੀਸਾਂ ਦਿਓ ਤੇ ਅਸੀਂ ਬੱਚਿਆਂ ਨੂੰ ਅਫਸਰ ਬਣਾ ਕੇ ਉਹਨਾਂ ਤੋਂ ਵੀ ਅਸੀਸਾਂ ਲੈਣਾ ਚਾਹੁੰਦੇ ਹਾਂ ਕਿ ਵਾਕਈ ਜੇ ਉਹਨਾਂ ਨੇ ਸਾਨੂੰ ਚੁਣਿਆ ਹੈ ਤੇ ਅਸੀਂ ਉਹਨਾਂ ਲਈ ਜਿਹੜਾ ਉਹ ਸਹੀ ਕੰਮ ਕਰ ਰਹੇ ਹਾਂ। ਤੇ ਆਸ ਕਰਦਾ ਕਿ ਸਾਡੇ ਜ਼ਿਲ੍ਹੇ ਦੇ ਬੱਚੇ ਜਿਹੜੇ ਉਹ ਵੱਧ ਤੋਂ ਵੱਧ ਪੜ੍ਹ ਕੇ ਜਿਹੜੇ ਇਹ ਜਿਹੜੇ ਮੈਂ ਪਹਿਲਾਂ ਆਫੀਸਰ ਦੱਸਿਆ ਕਿ ਬਣ ਸਕਦੇ ਨੇ, ਉਹ ਬਣਨਗੇ। ਤੇ ਇੱਕ ਬੜੀ ਵੱਡੀ ਗੱਲ ਹੈ ਕਿ ਜਿੱਥੇ ਬੱਚਾ ਗ੍ਰੈਜੂਏਸ਼ਨ ਕਰਦਾ ਹੈ ਤੇ ਗ੍ਰੈਜੂਏਸ਼ਨ ਕਰਨ ਦੇ ਨਾਲ ਨਾਲ ਜਦੋਂ ਆਨਲਾਈਨ ਕੋਰਸ ਕਰੇਗਾ, ਤੇ ਜੇ ਉਹ ਤਿੰਨ ਸਾਲ ਦੀ ਗ੍ਰੈਜੂਏਸ਼ਨ ਕਰਦਾ ਹੈ ਤਾਂ ਵੇਖੋ ਲਗਭਗ ਜੇ ਖੁੱਲਾ ਜਿਹਾ ਵੀ ਕਰੀਏ ਤਾਂ ਚਾ- ਕੋਈ ਇੰਸਟੀਚਿਊਟ ਅਲੱਗ-ਅਲੱਗ ਨੇ, ਕੋਈ ਛੇ ਮਹੀਨੇ ਟ੍ਰੇਨਿੰਗ ਕਰਾਉਂਦਾ ਹੈ, ਕੋਈ ਸਾਲ ਚ ਕਰਾਉਂਦਾ ਹੈ, ਉਹ ਅਲੱਗ ਹੈ, ਬੱਚੇ ਤੇ ਡਿਪੈਂਡ ਆ। ਪਰ ਜੇ ਮੈਂ ਕਹਿੰਦਾ ਤਿੰਨ ਵਾਰ ਵੀ ਕਰ ਲਏ ਉਦੋਂ ਤੱਕ ਉਹ, ਤੇ ਗ੍ਰੈਜੂਏਸ਼ਨ ਕਰਦੇ ਹੀ ਉਹ ਪੇਪਰ ਦੇਵੇ ਤੇ ਉਹ ਬੰਦੇ ਦੇ ਅਹ, ਜਿਹੜਾ ਆਫੀਸਰ ਬਣਨ ਦੇ ਚਾਂਸ ਬੜੇ ਹੋ ਜਾਣਗੇ, ਜਦੋਂ ਕਿ ਇੱਕਦਮ ਗ੍ਰੈਜੂਏਸ਼ਨ ਕਰਕੇ ਫਿਰ ਅੱਗੇ ਸਾਲ ਵੀ ਖਰਾਬ ਹੁੰਦੇ ਕਈ ਵਾਰ। ਸੋ ਉਹਨਾਂ ਨੂੰ ਵੀ ਆਪਾਂ ਜਿਹੜਾ ਉਹ ਕਰਾਂਗੇ। ਸਾਡੇ ਅਹ, ਵਿੱਚ ਸਾਡੇ ਡੀਓ ਸਾਹਿਬ ਸਾਰੇ ਬੈਠੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਆਏ ਨੇ ਸਾਡੇ ਡੀਪੀਆਰਓ ਸਾਹਿਬ ਆਏ ਨੇ, ਤੇ ਅਸੀਂ ਇਹਨਾਂ ਰਾਹੀਂ ਵੀ ਬੱਚਿਆਂ ਨੂੰ ਜਿਹੜਾ ਹੋਰ ਗਾਈਡ ਕਰਨ ਦੀ ਅੱਗੇ ਅਹ, ਕੋਸ਼ਿਸ਼ ਕਰਾਂਗੇ ਕਿ ਇਸ ਢੰਗ ਨਾਲ ਆਪਾਂ ਪੀਸੀਐਸ ਬਣਦੇ ਆ, ਐਵੇਂ ਆਈਏਐਸ ਬਣਦੇ ਆ, ਐਵੇਂ ਆਈਪੀਐਸ ਬਣਦੇ ਆ। ਤੇ ਮਾਨ ਸਰਕਾਰ ਨੇ ਵੀ ਕਿਹਾ ਕਿ ਅਸੀਂ ਇੰਸਟੀਚਿਊਟ ਜਿਹੜੇ ਆ ਉਹ ਅਹ, ਖੋਲਾਂਗੇ ਜਿਹੜੇ ਬੱਚਿਆਂ ਨੂੰ ਜਿਹੜੇ ਆ ਉਹਨਾਂ ਦੇ ਅਹ, ਮੁਕਾਮ ਤੱਕ ਪਹੁੰਚਾਉਣਗੇ, ਮੰਜ਼ਿਲ ਤੱਕ ਪਹੁੰਚਾਉਣਗੇ। ਸੋ ਤੁਸੀਂ ਸਾਰੇ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਇਹਦੀ ਠੀਕ ਹੈ
ਸਟੇਟ ਬਣਾਊਗਾ ਤੇ ਅਹ, ਸੱਚੇ ਮਨ ਨਾਲ ਹੀ ਬਣਾਊਗਾ, ਜੇ ਗਲਤ ਬਣਾਊਗਾ ਉਹ ਕਹਿੰਦੇ ਨੇ ਉਹਨੇ ਫਿਰ ਕਿਸੇ ਪਾਸੇ ਵੀ ਨਹੀਂ ਲੱਗਣਾ। ਤੇ
ਸਰ, ਉਹਦੇ ਮਾਪਿਓ ਦਾ ਇਨਕਮ ਸਰਟੀਫਿਕੇਟ ਬਣੇਗਾ ਕਿ ਬੱਚੇ ਦਾ?
ਹਾਂ ਬਿਲਕੁਲ ਜੀ। ਨਹੀਂ, ਮਾ- ਮਾਤਾ ਪਿਤਾ ਦਾ। ਉਹ ਤਾਂ ਜੇ ਪੜ ਰਿਹਾ ਵਾ, ਜੇ ਉਹ ਪਹਿਲਾਂ ਹੀ ਇੰਨੇ ਕਮਾ ਰਿਹਾ, ਉਹ ਤੇ ਫਿਰ ਕਿਸੇ ਪਾਸੇ ਲੱਗ ਗਿਆ ਵਿਚਾਰਾ। ਤੇ ਅਹ, ਉਹਦੇ ਮਾਤਾ ਪਿਤਾ ਦਾ ਜਿਹੜਾ ਇਨਕਮ ਸਰਟੀਫਿਕੇਟ ਆਮ ਹੀ ਬਣੇ ਹੁੰਦੇ ਇਨਕਮ ਸਰਟੀਫਿਕੇਟ। ਤੇ ਬੜਾ ਵੱਡਾ ਉਪਰਾਲਾ ਹੈ। ਮੈਂ ਤਾਂ ਕਿਹਾ ਸੀ ਸਾਰਾ ਹੀ ਕਰ ਦਿਓ, ਕਹਿੰਦੇ ਫਿਰ ਮੇਰੇ ਤੇ ਭਾਰ ਜ਼ਿਆਦਾ ਪੈ ਜਾਣਾ। ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਮਨਾ ਲਾਂਗੇ ਆਪਾਂ, ਜੇ ਇੰਨਾ ਮੰਨੇ ਹੌਲੀ ਹੌਲੀ ਮਨਾਵਾਂਗੇ ਇਹਨਾਂ ਨੂੰ। ਚਲੋ ਇੰਨਾ ਹੀ ਕਰ ਲਿਆ, ਬੜੀ ਵੱਡੀ ਗੱਲ ਆ। ਵੇਖੋ ਬੱਚਿਆਂ ਕੋਲੋਂ ਆਪਾਂ ਅਹ ਮੈਂ ਦੱਸਣਾ ਚਾਹਣਾ, ਡੀਓ ਸਾਹਿਬ ਕੋਲ ਵੀ ਰਿਪੋਰਟਸ ਲਈਆਂ ਗਈਆਂ ਨੇ, ਬੜੇ ਸਕੂਲਾਂ 'ਚ ਸਾਡੇ ਕੈਂਡੀਜ਼ ਹੈ ਨਹੀਂ ਠੰਡੇ ਪਾਣੀ ਵਾਲੀਆਂ। ਸੋ ਅਸੀਂ ਅਗਲੇ ਮਹੀਨੇ ਦੇ ਲਾਸਟ ਤੱਕ ਇਹ ਕਲੀਅਰ ਕਰਤਾ ਵੀ ਤੁਹਾਨੂੰ ਤੁਸੀਂ ਆਪ ਚੈੱਕ ਕਰਨਾ ਹੈ, ਮਹੀਨੇ ਡੇਢ ਮਹੀਨੇ ਦੇ ਅੰਦਰ ਕੋਈ ਵੀ ਸਕੂਲ ਇਦਾਂ ਦਾ ਨਹੀਂ ਮਿਲੂਗਾ ਜਿੱਥੇ ਠੰਡੇ ਪਾਣੀ ਵਾਲੀ ਕੈਂਡੀ ਨਹੀਂ ਹੈਗੀ। ਤੇ ਦੋ ਸਕੂਲਾਂ ਨੂੰ ਤੇ ਇਹ ਵੀ ਕਹਿ ਕੇ ਆਇਆ, ਜਹਾਂਗੀਰ, ਅਹ ਇੱਕ ਡੇਰਾ ਸਾਹਿਬ ਤੇ ਅਹ ਇੱਕ ਇੱਕ ਸਕੂਲ ਹੋਰ ਹੈ ਜਿੱਥੇ ਮੈਂ ਕਹਿ ਕੇ ਆਇਆ ਕਿ ਅਸੀਂ ਤੁਹਾਨੂੰ ਏਸੀ ਲਾ ਕੇ ਦਿੰਦੇ ਆ। ਸੋ ਇਸ ਪਾਸੇ ਨੂੰ ਸਰਕਾਰੀ ਸਕੂਲਾਂ ਨੂੰ ਆਪਾਂ ਲੈ ਕੇ ਜਿਹੜਾ ਉਹ ਅਹ ਚੱਲੇ ਆ। ਉਹਨਾਂ ਦੇ ਵਿੱਚ ਅਗਲੀ ਵਾਰ ਅਸੀਂ ਜਿਹੜੇ ਪੈਸੇ ਭੇਜ ਰਹੇ ਆ ਅਗਲੇ ਮਹੀਨੇ ਤੱਕ, ਤੇ ਉੱਥੇ ਵੀ ਏਸੀ ਲੱਗਣਗੇ, ਫਿਰ ਉੱਥੇ ਵੀ ਆਪਾਂ ਚੱਲਾਂਗੇ। ਹੁਣ ਮੈਂ ਸਾਡੇ ਨਾਲ ਅਹ ਪ੍ਰਵੀਨ ਬਾਂਸਲ ਜੀ ਨੇ, ਅਹ ਜਿਨ੍ਹਾਂ ਨੇ ਇੰਨਾ ਵੱਡਾ ਸਾਡੇ ਲਈ ਉਪਰਾਲਾ ਕੀਤਾ, ਉਹਨਾਂ ਨੂੰ ਕਹੂੰਗਾ ਕਿ ਉਹ ਆਪਣੀ ਗੱਲ ਜਿਹੜੀ ਆ ਉਹ ਤੁਹਾਡਾ ਮੈਂ ਇਹਦੇ ਤੇ ਕੋਈ ਚਰਚਾ ਨਹੀਂ ਕੀਤੀ, <laughs> ਮੈਨੂੰ ਨਹੀਂ ਮੈਂ ਕਦੇ ਪੁੱਛਿਆ ਵੀ ਨਹੀਂ ਇਹਨਾਂ ਨੂੰ, ਮੈਨੂੰ ਪਤਾ ਨਹੀਂ ਬਾਕੀ ਕੀ ਆ।
ਸਰ, ਸੌਰੀ, ਇੱਕ ਗੱਲ ਹੋਰ ਸਰ।
ਮੈਂ ਤਾਂ ਇਸ ਪਾਸੇ ਆਇਆ ਹਾਂ ਕਿ ਜਿਹੜੇ ਨਹੀਂ ਕਰ ਸਕਦੇ।
ਇਹ ਦੇਖੋ।
ਜਿੱਦਾਂ ਆਪਾਂ ਰੱਖਿਆ ਕਿ ਇਨਕਮ ਸਰਟੀਫਿਕੇਟ ਦੇ ਅਹ, ਤਹਿਤ ਹੀ ਆ, ਤੇ ਜਿੱਦਾਂ ਸਾਡੇ ਪਿੰਡਾਂ ਦੇ ਮੋਹਤਬਾਰ ਆ ਜਿਹੜੇ ਸਾਡੇ ਹਲਕਾ ਖਡੂਰ ਸਾਹਿਬ ਨਾਲ ਸੰਬੰਧਿਤ ਆ, ਉਹ ਸਾਡੇ ਸਰਪੰਚਾਂ ਨੂੰ ਮਿਲ ਲੈਣ। ਉੱਥੋਂ ਜਦੋਂ ਸਾਡੇ ਕੋਲ ਇਨਕਮ ਸਰਟੀਫਿਕੇਟ ਜਿਹੜਾ ਵੈਰੀਫਾਈ ਹੋ ਜਾਊਗੀ, ਠੀਕ ਹੈ, ਗੱਲ ਸਹੀ ਹੈ, ਇਹਦੀ ਵਾਕਈ ਇਨਕਮ ਘੱਟ ਆ, ਉਸ ਤੋਂ ਬਾਅਦ ਅਸੀਂ ਲਿੰਕ ਨੂੰ ਸ਼ੇਅਰ ਕਰ ਦਾਂਗੇ ਵੀ ਇਹਦੇ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਆਪਣੀ ਜਿਹੜੀ ਉਹ ਕਰਵਾ ਸਕਦੇ ਹੋ। ਤੇ ਜਿਹੜੇ ਆਪਣੇ ਬਾਕੀ ਤਿੰਨ ਹਲਕਿਆਂ ਦੇ ਹੈਗੇ ਨੇ, ਉਹ ਵੀ ਮੈਂ ਐਮਐਲਏ ਸਾਹਿਬ ਤੇ ਆਪਣੇ ਲਾਲਜੀਤ ਭੁੱਲਰ ਮਿਨਿਸਟਰ ਸਾਹਿਬ ਨਾਲ ਗੱਲ ਕਰ ਲਾਂਗਾ, ਉਹ ਉਧਰ ਕਰ ਲੈਣਗੇ, ਤੇ ਨਹੀਂ ਤੇ ਕਦੇ ਵੀ ਉਹ ਸਾਡੇ ਆਫਿਸ ਆ ਸਕਦੇ ਆ ਤੇ ਆਪਾਂ ਜਿਹੜਾ ਵਾ ਉਹਨਾਂ ਨੂੰ ਲਿੰਕ ਜਿਹੜਾ ਵਾ ਉਹ ਪ੍ਰੋਵਾਈਡ ਕਰਵਾਵਾਂਗੇ। ਕਿਉਂਕਿ ਇਹਨਾਂ ਦਾ ਇੱਕ ਇਹ ਸੀ ਕਿ ਉਹ ਮੈਂ ਤਾਂ ਕਿਹਾ ਸੀ ਓਪਨ ਕਰ ਦਿਓ, ਪਰ ਇਹ ਕਹਿੰਦੇ ਸੀ ਕਿ ਓਪਨ ਕਰਕੇ ਫਿਰ ਸਾਡੇ ਤੇ ਬਹੁਤ ਭਾਰ ਵੱਧਦਾ ਹੈ, ਅਸੀਂ ਇੰਨਾ ਹੀ ਕਰ ਸਕਦੇ ਹਾਂ ਕਿ ਫਿਰ ਉਹਦੇ 'ਚ ਪਤਾ ਨਹੀਂ ਲੱਗਣਾ ਦੂਜਾ ਕੌਣ ਆ ਗਿਆ ਹੋਵੇ, ਤੇ ਥੋੜਾ ਜਿਹਾ ਫਿਰ ਇਸ ਕਰਕੇ ਥੋੜਾ ਜਿਹਾ ਇਸ ਚੀਜ਼ ਦੇ ਵਿੱਚ ਕਰਨਾ ਪਿਆ। ਪਰ ਚਲੋ, ਮੇਰੇ ਕਹਿਣ ਦਾ ਮਤਲਬ ਇਹ ਹੈ, ਅੱਜ ਕਿੰਨੇ ਆਫੀਸਰ ਬਣਨੇ, ਕਿੰਨੇ ਨਹੀਂ ਬਣਨੇ, ਉਹ ਆਪਣੀ ਜਗ੍ਹਾ ਹੈ, ਕਿੰਨੇ ਪੜ੍ਹਨਾ, ਕਿੰਨੇ ਨਹੀਂ ਪੜ੍ਹਨਾ, ਉਹ ਆਪਣੀ ਜਗ੍ਹਾ ਹੈ। ਪਰ ਅੱਜ ਅਸੀਂ ਜਿਹੜੀ ਜਾਗ ਲਾ ਚੱਲੇ ਹਾਂ ਇਸ ਜ਼ਿਲ੍ਹੇ ਦੇ ਵਿੱਚ ਕਿ ਵਾਕਈ ਅਸੀਂ ਉਧਰ ਨੂੰ ਆਪਣੇ ਬੱਚਿਆਂ ਨੂੰ ਤੋਰ ਰਹੇ ਹਾਂ। ਅੱਜ ਉਹ ਪੀਸੀਐਸ ਤੋਂ ਜਦੋਂ ਜਾਊਗਾ, ਇੱਕ ਪੜਾਅ ਪਾਰ ਕਰੂ, ਉਹਨੂੰ ਬਾਅਦ ਚ ਆਪੇ ਲੱਗਣਾ ਕਿ ਯਾਰ ਮੇਰੇ ਕੋਲ ਉਮਰ ਹੈਗੀ ਹੈ, ਮੈਂ ਆਈਏਐਸ ਵੱਲ ਵਧਾਂ, ਸੋ ਉਹ ਅੱਗੇ ਨੂੰ ਵਧੇਗਾ।
ਹਾਂ, ਸਹੀ ਗੱਲ।
ਸੋ ਉਹਨੂੰ ਅੱਜ ਜਿੱਦਾਂ ਆਪਾਂ ਕਿਹਾ ਵੀ ਇਹ ਤੋਂ ਬਾਅਦ ਚ ਕਿੰਨਾ ਅਗਲੇ ਦੀ ਕਿੰਨੀ ਫੀਸ ਹੈ, ਤੇ ਮੈਂ ਵੀ ਨਹੀਂ ਕਦੇ ਗਿਆ ਤੇ ਮੈਂ ਐਵੇਂ ਤੁਹਾਨੂੰ ਕਹਾਂ ਇੰਨੀ ਹੈ, ਹਨਾ, ਮੈਨੂੰ ਵੀ ਨਹੀਂ ਪਤਾ। ਸੋ ਇਹ ਇੱਥੇ ਅਗਲੇ ਬੰਨੇ ਅੱਗੇ ਗੱਲ ਤਾਂ ਚੱਲੀ, ਚੱਲ ਪਈ ਨਾ ਅੱਗੇ ਗੱਲ, ਤੇ ਇਹ ਆਪਾਂ ਉਹਦੇ ਤੇ ਚੱਲਾਂਗੇ। ਸੋ ਜਿਹੜਾ ਇਹ ਹਮੇਸ਼ਾ ਰਹਿੰਦਾ ਕਿ ਗਲੀਆਂ ਨਾਲੀਆਂ ਤੋਂ ਹਟ ਕੇ ਕੀ ਕਰਾਂਗੇ, ਉਹ ਅੱਜ ਆਪਾਂ ਇਹ ਕੀਤਾ। ਤੇ ਆਉਣ ਵਾਲੇ ਸਮੇਂ 'ਚ ਹਲਕਾ ਖਡੂਰ ਸਾਹਿਬ ਦੇ ਵਿੱਚ ਹਰ ਚੌਥੇ ਤੋਂ ਪੰਜਵੇਂ ਦਿਨ ਤੁਹਾਨੂੰ ਇੱਕ ਵੱਖਰੀ ਵਿਲੱਖਣ ਐਕਟੀਵਿਟੀ ਜਿਹੜੀ ਮੇਰੇ ਲੋਕਾਂ ਲਈ ਮਿਲੂਗੀ। ਹੁੰਦਾ ਕੀ ਹੈ, ਅਖੀਰ 'ਚ ਆਪਣੀ ਗੱਲ ਰੱਖਦਾ, ਹਰੇਕ ਪੋਲੀਟੀਕਲ ਬੰਦੇ ਦੇ ਆਲੇ ਦੁਆਲੇ ਸੌ ਬੰਦੇ ਦਾ ਘੇਰਾ ਹੁੰਦਾ ਹੈ, ਉਹੀ ਕੰਮ ਲੈ ਕੇ ਆਉਂਦੇ ਆ, ਉਹੀ ਕੰਮ ਕਰਾਉਂਦੇ ਆ, ਉਹੀ ਮਗਰੋਂ ਆ ਕੇ ਨਾਰਾਜ਼ ਹੁੰਦੇ ਆ। ਪਰ ਬਟਨ ਦੱਬਣ ਵਾਲੇ ਜਿਹੜੇ ਲੋਕ ਆ ਉਹ ਲੱਖਾਂ ਹੁੰਦੇ ਆ, ਉਹਨਾਂ ਤੱਕ ਸਹੂਲਤਾਂ ਹੀ ਨਹੀਂ ਜਾਂਦੀਆਂ। ਇਹ ਇੱਕ ਅੱਜ ਉਹ ਸਹੂਲਤ ਕੀਤੀ ਹੈ ਕਿ ਬਟਨ ਦੱਬਣ ਵਾਲਿਆਂ ਨੂੰ ਵੀ ਜਾਵੇ, ਚਾਹੇ ਉਹ ਘਰੇ ਬੈਠੇ ਨੇ ਕਿ ਹਾਂ ਸਾਡਾ ਬੱਚਾ ਜਿਹੜਾ ਉਹ ਪੀਸੀਐਸ ਬਣ ਸਕਦਾ ਹੈ। ਸਕੂਲਾਂ 'ਚ ਕੈਂਡੀਆਂ ਦੇਣੀਆਂ ਸ਼ੁਰੂ ਕੀਤੀਆਂ ਤਾਂ ਸਾਰੇ ਬਟਨ ਦੱਬਣ ਵਾਲੇ ਦੇ ਬੱਚਿਆਂ ਨੂੰ ਵੀ ਜਾਵੇ ਕਿ ਐਮਐਲਏ ਬਣਾਇਆ। ਏਸੀ ਲਾਉਣੇ ਸ਼ੁਰੂ ਕੀਤੇ ਨੇ, ਉਸ ਪਾਸੇ ਨੂੰ ਚੱਲੇ। ਸੋ ਆਪਾਂ ਹਮੇਸ਼ਾ ਮੇਰੇ ਮਾਈਂਡ 'ਚ ਇਹ ਰਹੂਗਾ, ਅਖੀਰ 'ਚ ਦੱਸਣਾ ਚਾਹੁੰਦਾ ਕਿ ਮੈਂ ਵੱਧ ਤੋਂ ਵੱਧ ਉਹ ਪ੍ਰੋਗਰਾਮ ਲੈ ਕੇ ਆਵਾਂ ਕਿ ਜਿਹੜਾ ਸੌ ਕੁ ਬੰਦਾ ਮੇਰੇ ਕੋਲ ਆਉਂਦਾ ਉਹਨੂੰ ਛੱਡ ਕੇ ਬਾਕੀ ਜਿਹੜੇ ਹਜ਼ਾਰਾਂ ਲੋਕਾਂ ਨੇ ਬਟਨ ਦੱਬ ਕੇ ਐਮਐਲਏ ਬਣਾਇਆ, ਉਹਨਾਂ ਤੱਕ ਵੱਧ ਤੋਂ ਵੱਧ ਸਹੂਲਤਾਂ ਪਹੁੰਚਣ।
ਇਹਦੇ ਵਿੱਚ ਕੋਈ ਗਿਣਤੀ ਵੀ ਰੱਖੀ ਆ ਵੀ ਕੋਈ ਹੈ?
ਅਹ ਨਹੀਂ ਆਉਣ ਦਿਓ, ਸੁੱਖ ਨਾਲ ਕੋਈ ਗੱਲ ਨਹੀਂ। ਮੈਂ ਗੱਲ ਇਹ ਕੀਤੀ ਸੀ ਖੁੱਲੀ, ਮੈਂ ਕਿਹਾ ਵੀ ਬਾਕੀ ਜੇ ਤਿੰਨ ਲੱਖ ਕਰਨ ਲੱਗੇ ਤੇ ਫਿਰ ਉਹ ਇਹ ਨਾ ਕਿ ਵੀ ਇੰਨੇ ਹੋਣਗੇ, ਇੰਨੇ ਹੋਣਗੇ, ਬਾਈ ਸਾਡੇ ਲਈ ਬੜੀ ਸਿਰਦਰਦੀ ਬਣ ਜਾਣੀ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਬਾਅਦ ਸਿਫਾਰਸ਼ੀ ਕੰਮ ਨਹੀਂ ਮੈਂ ਕਰਨਾ ਚਾਹੁੰਦਾ ਕਿ ਇਹਨੂੰ ਰੱਖ ਲਓ, ਆਪਾਂ ਇੱਕ ਕੰਮ ਕਰਦੇ ਕਰਦੇ ਹੋਰ ਚੁਲਝ ਜਾਈਏ।
ਹਾਂ ਹਾਂ, ਕਰ ਲੈ ਕੁਛ।
ਸੋ ਇਹਨਾਂ ਨੇ ਵੱਡਾ ਦੇ ਕੀਤਾ, ਕਹਿੰਦੇ ਨਹੀਂ ਆਉਣ ਦਿਓ, ਤੇ ਕੋਈ ਗੱਲ ਨਹੀਂ, ਜਿੰਨੇ ਆਉਂਦੇ ਹਜ਼ਾਰ ਆਉਂਦਾ ਆਉਂਦੇ, ਦੋ ਹਜ਼ਾਰ ਆਉਂਦਾ ਆਉਂਦੇ, ਗਲਤ ਨਹੀਂ ਕਹੀ ਜਾਂਦਾ ਜੀ, ਫਿਰ ਤਿੰਨ ਵੀ ਕਰ ਦਿੰਦੇ ਆ, ਆਉਂਦੇ ਕੋਈ ਗੱਲ ਨਹੀਂ, ਤੁਸੀਂ ਕਰੋ ਜਿੰਨੇ
ਬਾਬਾ ਜੀ ਕਰਨਗੇ ਆਪਣੇ।
ਐਮਐਲਏ ਸਾਹਿਬ ਸਹਿਯੋਗੀ।
ਆਉਂਦੇ। ਹਲਕਾ ਖਡੂਰ ਸਾਹਿਬ ਲਈ ਵੀ ਆ ਤੇ ਪੂਰੇ ਤਰਨਤਾਰਨ ਜ਼ਿਲ੍ਹੇ ਲਈ ਵੀ ਆ। ਤੇ ਆਪਾਂ ਕਿਉਂਕਿ ਆਪਣਾ ਡਿਸਟ੍ਰਿਕਟ ਆ, ਕੋਈ ਇੱਥੇ ਮੈਂ ਪੱਖਪਾਤ ਨਹੀਂ ਕਰਨਾ ਚਾਹੁੰਦਾ ਕਿ ਜੇ ਲੈਂਡ ਇਕੱਲੇ ਮੇਰੇ ਬਣ ਜਾਣ, ਤੇ ਸਾਰੇ ਜ਼ਿਲ੍ਹਾ ਜ਼ਿਲ੍ਹਾ ਆਪਣਾ ਹੈ, ਗੁਰੂਆਂ ਦੀ ਧਰਤੀ ਆਈ ਤੇ ਆਪਾਂ ਸਾਰਿਆਂ ਲਈ ਹੈ।
ਐਮਐਲਏ ਸਾਹਿਬ ਸਹਿਯੋਗੀ।
ਮੈਂ ਧੰਨਵਾਦ ਕਰਦਾ ਹਾਂ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਆਏ ਹੋ, ਤੁਸੀਂ ਇਹ ਸਾਡੀ ਪੋਜ਼ਿਟਿਵ ਸੋਚ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਅੱਜ ਉਪਰਾਲਾ ਕੀਤਾ, ਸਭ ਤੋਂ ਵੱਡਾ ਤੁਹਾਡਾ ਧੰਨਵਾਦ ਹੈ। ਸਾਡੇ ਡੀਓ ਸਾਹਿਬ ਤੇ ਡੀਪੀਆਰਓ ਸਾਹਿਬ ਤੇ ਸਾਡੇ ਖਾਲਸਾ ਕਾਲਜ ਤੋਂ ਜਿਹੜੇ ਸਾਥੀ ਆਏ ਨੇ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਉਹ ਅੱਗੇ ਆਪਣੇ ਬੱਚਿਆਂ ਨੂੰ ਜਿਹੜਾ ਜਾ ਕੇ ਦੱਸਣਗੇ ਕਿ ਤੁਸੀਂ ਕਰ ਰਹੇ ਹੋ। ਇਹਨਾਂ ਨਾਲ ਵੀ ਅਸੀਂ ਹੁਣ ਇਸ ਤੋਂ ਬਾਅਦ 'ਚ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਉਹ ਅਹ, ਲਾਵਾਂਗੇ। ਤੇ ਮੈਂ ਪ੍ਰਵੀਨ ਬਾਂਸਲ ਜੀ, ਅਹ, ਜਿਹੜੇ ਉੱਨੀ ਸੌ ਨੜਿੰਨਵੇਂ ਤੋਂ ਆਫੀਸਰ ਬਣਾਉਂਦੇ ਆਏ ਆ ਤੇ ਪੱਚੀ ਸੌ ਤੋਂ ਪਲੱਸ ਇਹਨਾਂ ਆਫੀਸਰ ਬਣਾਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੱਕ ਨਵਾਂ ਉਪਰਾਲਾ, ਇੱਕ ਨਵੀਂ ਪਹਿਲ ਸਾਡੇ ਇਲਾਕੇ ਨੂੰ ਜਿਹੜੀ ਦਿੱਤੀ ਹੈ ਤੇ ਸਾਡੇ ਜਿੰਨੇ ਵੀ ਇੱਥੋਂ ਆਫੀਸਰ ਪੜ੍ਹ ਕੇ ਬਣਨਗੇ, ਉਹ ਹਮੇਸ਼ਾ ਤੁਹਾਡੇ ਲਈ ਹੈ।
ਲਾਲਪੁਰਾ ਸਾਹਿਬ,
ਸਰਨਾ ਕਿ ਅਸੀਂ ਅਹ, ਇਸ ਸਾਲ ਪੱਚੀ ਸਾਲਾਂ ਮਨਾ ਰਹੇ ਹਾਂ। ਅਸੀਂ ਪੱਚੀ ਸਾਲਾਂ ਮਨਾ ਰਹੇ ਹਾਂ ਤੇ ਪੱਚੀ ਸਾਲਾਂ ਦਾ ਸੋਚ ਰਹੇ ਸੀ ਕੀ ਕਰਨਾ ਚਾਹੀਦਾ ਪੱਚੀ ਸਾਲਾਂ ਤੇ। ਸਿਲਵਰ ਜੁਬਲੀ ਬੜੀ ਗੱਲ ਹੁੰਦੀ ਹੈ ਤੇ ਮਨ 'ਚ ਖਿਆਲ ਆਇਆ ਕਿ ਰਾਦਰ then ਆਪਾਂ ਇਹ ਵੀ ਫੰਕਸ਼ਨ ਕਰੀਏ ਬੜੇ ਬੜੇ, ਇਹ ਕਰੀਏ, ਉਹ ਕਰੀਏ, ਤਾਂ ਆਪਾਂ ਕੁਝ ਬੱਚਿਆਂ ਨੂੰ ਗਿਫਟ ਦਈਏ। ਮੈਂ ਵੀ ਪੰਜਾਬ ਤੋਂ ਹੀ ਬਿਲੋਂਗ ਕਰਦਾ ਤੇ ਮਨ 'ਚ ਇਹ ਆਇਆ ਕਿ ਸਭ ਤੋਂ ਵਧੀਆ ਗਿਫਟ ਜਿਹੜੀ ਬੱਚਿਆਂ ਨੂੰ ਹੋ ਸਕਦੀ ਹੈ, ਉਹ ਇਹ ਹੋ ਸਕਦੀ ਹੈ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਅਹ, ਸਿਚੁ- ਇਸ ਤਰ੍ਹਾਂ ਦੀ ਐਨਵਾਇਰਮੈਂਟ ਦਿੱਤਾ ਜਾਵੇ ਜਿੱਥੇ ਬੱਚੇ ਖੁੱਲ੍ਹ ਕੇ ਤਿਆਰੀ ਕਰ ਸਕਣ। ਤੇ ਸਾਡਾ ਮੰਡੀ ਦਾ ਨਾਮ ਪੱਚੀ ਸਾਲਾਂ ਤੋਂ ਕੁਆਲਿਟੀ ਨਾਲ ਜੁੜਿਆ ਹੋਇਆ ਤੇ ਪੀਸੀਐਸ ਤਾਂ ਕਿੰਨੇ ਹੀ ਹੈ ਪੰਜਾਬ 'ਚ, ਕੋਈ ਗਿਣਤੀ ਹੈ ਹੀ ਨਹੀਂ। ਤੇ ਫਿਰ ਮਨ 'ਚ ਆਇਆ ਤੇ ਅਸੀਂ ਇਹ ਸੋਚ ਰਹੇ ਸੀ ਗੱਲ ਇਹ, ਤੇ ਫਿਰ ਐਮਐਲਏ ਸਾਹਿਬ ਦਾ ਇੱਕਦਮ ਅਚਾਨਕ ਹੀ ਫੋਨ ਆਇਆ ਕਿ ਜੀ ਇਹ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ, ਇਹ ਗੱਲ ਕਰ ਰਹੇ ਹੋ, ਥੋੜਾ ਦੇਖਿਆ ਸੀ ਅਸੀਂ। ਤੇ ਮੈਨੂੰ ਬੜੀ ਹੈਰਾਨੀ ਹੋਈ। ਮੈਂ ਕਿਹਾ ਅੱਛਾ, ਮਤਲਬ ਪੋਲੀਟੀਕਲ ਲੈਵਲ ਤੇ ਵੀ ਇਹ ਸੋਚ ਹੋ ਸਕਦੀ ਹੈ ਕਿ ਆਪਾਂ ਬੱਚਿਆਂ ਨੂੰ ਇਸ ਤਰ੍ਹਾਂ ਇੰਗੇਜ ਕਰੀਏ, because ਕਾਫੀ ਮਿਹਨਤ ਲੱਗਦੀ ਹੈ ਇਸ 'ਚ। ਜੇ ਬੱਚਿਆਂ ਤੱਕ ਇਹ ਆਪਾਂ ਇਨਫੋਰਮੇਸ਼ਨ ਪਹੁੰਚਾਉਣੀ ਹੈ ਕਿ ਤੁਸੀਂ ਤਿਆਰੀ ਕਰੋ। ਦੇਖੋ ਜੀ, ਫ੍ਰੀ ਚ ਕੁਝ ਦੇਣਾ ਬੱਚਿਆਂ ਨੂੰ ਕਿ ਜੀ ਇਹ ਦੇ ਰਹੇ, ਉਹ ਦੇ ਰਹੇ, ਤਾਂ ਲੋਕ ਬਹੁਤ ਆ ਜਾਂਦੇ ਆ, ਲੇਕਿਨ ਬੱਚਿਆਂ ਨੂੰ ਇਹ ਕਨਵਿੰਸ ਕਰਾਉਣਾ ਕਿ ਤੁਸੀਂ ਤਿਆਰੀ ਕਰੋ, ਤੁਹਾਡਾ ਕਰੀਅਰ ਬਣ ਸਕਦਾ ਹੈ, ਤੁਹਾਨੂੰ ਨੌਕਰੀ ਮਿਲ ਸਕਦੀ ਹੈ ਤੇ ਇੰਨੀਆਂ ਨੌਕਰੀਆਂ ਹੈ। ਤੇ ਉਹ ਇਹਨਾਂ ਦਾ ਉਪਰਾਲਾ ਉਪਰਾਲਾ ਜਿਹੜਾ ਸੀਗਾ, ਮੈਂ ਬੜਾ ਖੁਸ਼ ਹੋਇਆ। ਫਿਰ ਮੈਂ ਚੰਡੀਗੜ੍ਹ ਇਹਨਾਂ ਨਾਲ ਮਿਲਿਆ ਤੇ ਇਹਨਾਂ ਦੀ ਜਿਹੜੀ ਪੋਜ਼ਿਟਿਵ ਅਪਰੋਚ ਹੈ ਤੇ ਜਿਹੜੀ ਪ੍ਰੋਐਕਟਿਵਨੈਸ ਦੇਖ ਕੇ ਮੈਂ ਬਹੁਤ ਹੀ ਮੋਟੀਵੇਟਡ ਆਪ ਹੀ ਹੋ ਗਿਆ ਕਿ ਕਿ ਇਸ ਤਰ੍ਹਾਂ ਜੇ ਇਹ ਇਹ ਨਾ ਕੰਮ ਕਰ ਸਕਦੇ ਤਾਂ ਫਿਰ ਅਸੀਂ ਤਾਂ ਪੱਚੀ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਪੈਸੇ ਬਹੁਤ ਕਮਾਏ ਆ ਤੇ ਅਸੀਂ ਵੀ ਤਾਂ ਕੁਝ ਕਰ ਸਕਦੇ ਹਾਂ ਸੁਸਾਇਟੀ ਵਾਸਤੇ। ਤੇ ਇਹਨਾਂ ਦੀ ਮੋਟੀਵੇਸ਼ਨ ਸੀ ਕਿ ਇਹਨਾਂ ਨੇ ਕਿਹਾ ਨਹੀਂ ਜੀ ਤੁਸੀਂ ਅਹ, ਪਹਿਲਾਂ ਅਸੀਂ ਬੀਪੀਐਲ ਰੱਖਿਆ ਸੀ ਤੇ ਇਹਨਾਂ ਨੇ ਮੈਨੂੰ ਕਨਵਿੰਸ ਕੀਤਾ ਕਿ ਨਹੀਂ, ਬੀਪੀਐਲ ਨਹੀਂ, ਤੁਸੀਂ ਹੋਰ ਵਧਾਓ ਇਹਨੂੰ। ਤੇ ਫਿਰ ਅਸੀਂ ਤਿੰਨ ਲੱਖ ਕਰਤੀ ਇਹ ਕਿ ਚਲੋ ਹੋਰ ਆਉਣਗੇ ਬੱਚੇ, ਕੋਈ ਗੱਲ ਨਹੀਂ। ਤੇ ਇਹ ਇਸ ਤਰ੍ਹਾਂ ਇਹ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਜੀ ਕੀ ਹੈ ਕਿ ਕੋਈ ਵੀ ਜਿਹੜਾ ਕੰਪੀਟੀਟਿਵ ਐਗਜ਼ਾਮ ਹੁੰਦਾ ਹੈ, ਉਹਦੇ ਵਿੱਚ ਆਪਾਂ ਜਨਰਲ ਜੀਕੇ ਪੜ੍ਹਨੀ ਹੁੰਦੀ ਹੈ, ਆਪਾਂ ਮੈਥਮੈਟਿਕ ਕੁਆਂਟ ਪੜ੍ਹਨਾ ਹੁੰਦਾ ਹੈ, ਲੌਜੀਕਲ ਇੰਗਲਿਸ਼, ਚਾਰ ਚੀਜ਼ਾਂ ਹੁੰਦੀਆਂ ਜੀ, ਠੀਕ ਹੈ। ਅਸੀਂ ਬੇਸਿਕਲੀ ਇਹ ਪ੍ਰੋਗਰਾਮ ਦੇ ਰਹੇ ਹਾਂ ਬੱਚਿਆਂ ਨੂੰ ਕਿ ਅਸੀਂ ਉਹਨਾਂ ਨੂੰ ਪੀਸੀਐਸ ਲੈਵਲ ਦੀ ਤਿਆਰੀ ਹੌਲੀ ਹੌਲੀ ਕਰਾ ਦੇਣੀ ਹੈ ਤੇ ਉਸ ਤਿਆਰੀ ਦੇ ਨਾਲ ਜਿਹੜਾ ਬੱਚਾ ਹੈ, ਪੂਰੇ ਜਿਹੜੇ ਪੀਸੀਐਸ ਦੀ ਪੋਸਟਾਂ ਹੈ, ਲਾਈਕ ਐਸਡੀਐਮ ਹੋ ਗਈ, ਆਪਣੀ ਈਟੀਓ ਹੋ ਗਈ, ਹੋਰ ਸਾਰੀਆਂ ਪੋਸਟਾਂ ਹੋ ਗਈ, Cooperative Inspector, Excise Inspector, banking, S S C, ਕਿਸੇ ਦਾ ਵੀ ਪੇਪਰ ਦੇ ਸਕਦਾ ਹੈ ਬੱਚਾ। ਤੇ ਸਾਡੇ ਨਾਲ ਸਾਲ ਜੁੜ ਗਿਆ ਬੱਚਾ ਤਾਂ ਉਹ ਹੌਲੀ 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 ਉਸ ਲੈਵਲ ਤੇ ਪਹੁੰਚ ਜਾਏਗਾ ਕਿ ਉਹ ਉਹਦੇ ਵਿੱਚ ਆਪਣਾ ਅਹ, ਉਹ ਨੌਕਰੀ ਉਹਨੂੰ ਮਿਲ ਸਕਦੀ ਹੈ।
ਤੇ ਇਹ ਸਾਰੀ ਆਨਲਾਈਨ ਹੋਣੀ ਹੈ।
ਸਰ, ਇਹ ਤਿਆਰੀ ਤਿਆਰੀ ਕਿੱਦਾਂ?
ਇਹ ਚੰਡੀਗੜ੍ਹ ਚ ਬੈਚ ਚੱਲੇਗਾ, ਉਹ ਲਾਈਵ ਕਲਾਸ ਬੱਚੇ ਨੂੰ ਮਿਲੇਗੀ ਤੇ ਬੱਚਾ ਲਾਈਵ ਕਲਾਸ ਤੋਂ ਬਾਅਦ ਉਹ ਰਿਕਾਰਡਡ ਵੀ ਰਿਕਾਰਡਿੰਗ ਵੀ ਸੁਣ ਸਕਦਾ ਹੈ।
ਲਾਈਵ ਕਲਾਸ ਦੀ ਟਾਈਮਿੰਗ ਕਿੰਨੀ ਹੋਏਗੀ, ਜਿਵੇਂ ਬੱਚੇ ਨੂੰ?
ਤਿੰਨ ਘੰਟੇ ਦੀ ਕਲਾਸ ਹੈ ਡੇਲੀ।
ਸਰ, ਉਹ ਲਿੰਕ ਸ਼ੇਅਰ ਕਰੋਗੇ ਤੁਸੀਂ?
ਡੇਲੀ ਲਿੰਕ ਸ਼ੇਅਰ ਹੋਏਗਾ, ਬੱਚੇ ਨੂੰ ਮੈਸੇਜ ਜਾਏਗਾ, ਬੱਚੇ ਨੂੰ ਮੇਲ ਜਾਏਗੀ ਕਿ ਹਾਂ, ਇਹ ਕਲਾਸ ਤੁਹਾਡੀ ਇੰਨੇ ਵਜੇ ਹੈ। ਇੱਕ ਬੱਚੇ ਦੀ ਕਮਿਊਨਿਟੀ ਬਣ ਜਾਏਗੀ ਤੇ ਕਮਿਊਨਿਟੀ ਵਿੱਚ ਬੱਚਾ ਐਡ ਹੋ ਜਾਏਗਾ। ਡੇਲੀ ਉਸ WhatsApp community ਵਿੱਚ ਅਸੀਂ ਲਿੰਕ ਦੇਵਾਂਗੇ ਲੈਕਚਰ ਦਾ, ਤਾਂ ਕਿ ਬੱਚੇ ਨੂੰ ਕੋਈ ਇਸ ਤਰ੍ਹਾਂ ਨਾ ਹੋਵੇ ਕਿ ਲੈਕਚਰ ਨਹੀਂ ਹੋ ਪਾ ਰਿਹਾ। ਨਾਲੇ ਲੇਟੈਸਟ ਟੈਕਨੋਲੋਜੀ ਹੈ, ਕੋਈ ਇੰਨਾ ਡਾਟਾ ਵੀ ਨਹੀਂ ਲੱਗਦਾ। ਲਾਈਵ ਕਲਾਸ ਚੱਲੇਗੀ, ਇੰਨਾ ਡਾਟਾ ਵੀ ਨਹੀਂ ਖਰਚ ਹੁੰਦਾ।
ਅਪਲਾਈ ਕਿੱਦਾਂ ਅਪਲਾਈ ਕਿੱਦਾਂ ਕਰੇਗਾ ਜੀ?
ਤੇ ਆਪਣਾ ਇਹ ਸਾਰਾ ਪ੍ਰੋਗਰਾਮ ਹੈ ਪੂਰਾ ਜਿਹੜਾ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ।
ਸਰ, ਤਿੰਨ ਲੱਖ ਤੋਂ ਉੱਪਰ ਦੀ ਵੀ ਮਤਲਬ?
ਦੇਖੋ ਜੀ, ਉਹ ਤਾਂ ਸੋਚਿਆ ਨਹੀਂ ਅਜੇ ਕੁਝ, ਉਹ ਤਾਂ ਐਮਐਲਏ ਸਾਹਿਬ ਜੋ ਕਹਿਣਗੇ ਫਿਰ ਉਹਨਾਂ ਦਾ ਹੁਕਮ ਹੋਏਗਾ, ਉਹਨਾਂ ਨੇ ਐਫਰਟ ਕਰ ਰਹੇ ਹਾਂ।
ਸਰ, ਕੋਈ ਏਜ ਕੋਈ ਜਾਂ ਸਟੂਡੈਂਟਸ ਲਈ ਹੈ ਸਾਰਾ ਕੁਝ?
ਇਹ ਸਟੂਡੈਂਟਸ ਵਾਸਤੇ ਜਿਹੜਾ ਕੰਪੀਟੀਟਿਵ ਐਗਜ਼ਾਮ ਦੇਣਾ ਚਾਹੁੰਦਾ ਹੈ। ਹਾਂਜੀ।
ਸਕੂਲ ਸਟੂਡੈਂਟਸ ਲਈ ਓਨਲੀ ਜਾਂ ਕੋਈ ਕੋਈ ਹੋਰ ਵੀ ਬਾਹਰੋਂ ਵੀ?
ਨਹੀਂ, ਕਾਲਜ ਸਟੂਡੈਂਟਸ ਕਰ ਸਕਦੇ ਹੈ, ਕਾਲਜ ਜਿਹੜੇ ਆਪਣੇ ਗ੍ਰੈਜੂਏਟ ਹੋ ਗਏ ਉਹ ਵੀ ਕਰ ਸਕਦੇ ਹੈ, ਪੋਸਟ ਗ੍ਰੈਜੂਏਟ ਵੀ ਕਰ ਸਕਦੇ ਹੈ।
ਜਿਹੜੇ ਕਾਲਜ ਸਟੂਡੈਂਟ
ਸਾਡੇ ਕੋਲ ਨਾ ਕਈ ਬੈਚ ਚੱਲ ਰਹੇ ਹੈ ਜੀ, ਮਾਰਨਿੰਗ ਵੀ ਚੱਲ ਰਹੇ ਹੈ, ਆਫਟਰਨੂਨ ਵੀ ਚੱਲ ਰਹੇ ਹੈ, ਈਵਨਿੰਗ ਵੀ ਚੱਲ ਰਹੇ ਹੈ। ਆਪਾਂ ਸ਼ਾਮ ਨੂੰ ਦੇ ਦਾਂਗੇ ਉਹਨੂੰ। ਸਾਡੇ ਕੋਲ ਵੀਕਐਂਡ ਵੀ ਹੈਗਾ। ਮਤਲਬ ਆਪਾਂ ਬ- ਬੱਚੇ ਨੂੰ ਅਹ, ਨਾਲੇ ਰਿਕਾਰਡਿੰਗ ਬੱਚੇ ਨੂੰ ਅਵੇਲੇਬਲ ਹੈ। ਉਹ ਜੇ ਨਹੀਂ ਵੀ ਲਾਈਵ ਸੁਣ ਪਾਇਆ, ਉਹ ਰਾਤ ਨੂੰ ਸੁਣ ਲੇ ਘਰੋਂ ਬੈਠ ਕੇ।